ਲਓ ਵੀ ਮਿੱਤਰੋ, ਅੱਜ ਮੈਂ ਤੁਹਾਨੂੰ ਉਸ ਬਹੁਪੱਖੀ ਪ੍ਰਤਿਭਾ ਨਾਲ ਮਿਲਾਉਣ ਜਾ ਰਿਹਾ, ਜਿਹੜੀ ਕਿਸੇ ਜਾਣ ਪਛਾਣ ਦਾ ਮੁਹਤਾਜ ਤਾਂ ਨਹੀਂ। ਉਹ ਮਿਲਕ ਪਲਾਂਟ ਸੰਗਰੂਰ ਦੇ ਚੇਅਰਮੈਨ ਵੀ ਰਹਿ ਚੁੱਕੇ ਨੇ ਤੇ ਉਹ ਸੇਵਾ ਮੁਕਤ ਅਧਿਆਪਕ ਨੇ ਹੁਣ। ਉਹਨਾਂ ਦੇ ਬੱਚੇ ਭਾਵੇਂ ਬਾਹਰੇ ਸੈੱਟ ਨੇ। ਜੇ ਗੱਲ ਸਿਆਸਤ ਦੀ ਕਰੀਏ ਤਾਂ ਤੁਹਾਨੂੰ ਦੱਸਿਆ ਵੀ ਉਹ ਮਿਲਕ ਪਲਾਂਟ ਦੇ ਚੇਅਰਮੈਨ ਰਹਿ ਚੁੱਕੇ ਨੇ। ਅਨੇਕਾਂ ਗੀਤਾਂ ਦੇ ਰਚੇਤਾ ਨੇ ਉਹ, ਕੁਲਦੀਪ ਮਾਣਕ, ਸੁਚੇਤ ਬੱਲਾ, ਸ਼ਿੰਗਾਰਾ ਸਿੰਘ ਚਹਿਲ, ਹੋਰ ਵੱਖ-ਵੱਖ ਨਾਮੀ ਕਲਾਕਾਰਾਂ ਦੇ ਵਿੱਚ ਉਹਨਾਂ ਦੇ ਗੀਤ ਨੇ ਜਿਹੜੇ ਉਹ ਰਿਕਾਰਡ ਹੋ ਚੁੱਕੇ ਨੇਗੇ। ਤੇ ਮੇਰੀ ਮੁਰਾਦ ਹੈ ਮਾਸਟਰ ਸਤਨਾਮ ਸ਼ੇਰੋਂ। ਸਤਨਾਮ ਸ਼ੇਰੋਂ ਅੱਜ ਕੱਲ੍ਹ ਸ਼ੇਰੋਂ ਪਿੰਡ 'ਚ ਰੌਣਕਾਂ ਲਾ ਰਹੇ ਨੇ। ਵੈਸੇ ਹੀਰੋਂ ਉਹ ਰਹਿੰਦੇ ਨੇ ਪਿਛਲੇ ਕਾਫੀ ਸਮੇਂ ਤੋਂ। ਹੁਣ ਸੇਵਾ ਮੁਕਤੀ ਤੋਂ ਬਾਅਦ ਕਦੇ-ਕਦੇ ਪਿੰਡ ਆ ਜਾਂਦੇ ਨੇ ਤੇ ਪਿੰਡ ਆ ਕੇ ਮੇਰੀ ਅਰਜ਼ ਤੇ ਮੈਂ ਉਹਨਾਂ ਨੂੰ ਕਿਹਾ ਕਿ ਕੁਝ ਨਾ ਕੁਝ ਵੱਖਰਾ ਪੇਸ਼ ਕਰਨ ਦਾ ਯਤਨ ਕਰੀਏ, ਤਾਂ ਉਹਨਾਂ ਨੇ ਮੇਰੀ ਜਿਹੜੀ ਅਰਜ਼ ਹੈ ਉਹ ਕਬੂਲ ਕੀਤੀ ਹੈ। ਅੱਜ ਤੁਹਾਡੇ ਅੱਗੇ ਉਹਨਾਂ ਦਾ ਇੱਕ ਅਦਾਕਾਰੀ ਵਾਲਾ ਵੱਖਰਾ ਪੱਖ ਸਤਨਾਮ ਸ਼ੇਰੋਂ ਜੀ ਦਾ ਰੱਖਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਤੁਸੀਂ ਪਸੰਦ ਕਰੋਗੇ।
ਮੈਂ ਕਿਹਾ, ਸੰਤੀਏ, ਮੈਂ ਤੈਨੂੰ ਅੱਜ ਧਰਮਰਾਜ ਦੇ ਦਰਬਾਰ 'ਚ ਲੈ ਕੇ ਜਾਂਦਾ। ਉਹਨੇ ਬੰਦੇ ਇਕੱਠੇ ਕਰ ਲਏ 10-12, ਜਿਹੜੇ ਸੁਰਗ ਸਿਧਾਰ ਗਏ ਸੀ। ਉਹ ਕਹਿੰਦਾ ਵੀ ਕੋਈ ਐਸੀ ਗੱਲ ਦੱਸੋ ਜਿਹਨੇ ਕੋਈ ਧਾਰਮਿਕ ਤੌਰ ਤੇ ਗਤੀਵਿਧੀ ਕੀਤੀ ਹੋਵੇ। ਇੱਕ ਬੰਦਾ ਖੜ੍ਹਾ ਹੋ ਗਿਆ, ਕਹਿੰਦਾ ਜੀ ਮੈਂ ਇੱਕ ਧਾਰਮਿਕ ਜਗ੍ਹਾ ਦਾ ਪੁਜਾਰੀ ਲੱਗ ਗਿਆ। ਕਹਿੰਦਾ ਪੁਜਾਰੀ ਲੱਗਿਆ ਉੱਥੇ, ਕਹਿੰਦਾ ਮੈਂ ਸਵੇਰੇ 4 ਵਜੇ ਉੱਠਿਆ ਕਰਾਂ, ਲਾਊਡ ਸਪੀਕਰ ਖੜਕਾਇਆ ਕਰਾਂ, ਲੋਕ ਆ ਜਾਇਆ ਕਰਨ। ਕਹਿੰਦਾ ਮੈਂ ਬੜੀਆਂ ਧਾਰਮਿਕ ਕਥਾਵਾਂ ਸੁਣਾਈਆਂ, ਪਰ ਕਹਿੰਦਾ ਕੋਈ ਰਿਸਪੌਂਸ ਨਹੀਂ ਆਇਆ। ਕੋਈ ਮੱਝਾਂ ਦੀ ਮੰਡੀ 'ਚ ਤੁਰਿਆ ਫਿਰਦਾ ਹੁੰਦਾ, ਕੋਈ ਕਿਤੇ ਤੁਰਿਆ ਫਿਰਦਾ ਹੁੰਦਾ, ਕੋਈ ਕਣਕ ਵੇਚਣ ਦੀ ਉਹਨੂੰ ਕਾਹਲ ਹੁੰਦੀ, ਕੋਈ ਮੱਛਰਦਾਨੀ 'ਚ ਉੱਠ ਕੇ ਆਉਂਦਾ ਹੁੰਦਾ। ਬਸ ਕਹਿੰਦਾ ਲੋਕ ਸਰੀਰਕ ਤੌਰ ਤੇ ਤਾਂ ਕਹਿੰਦਾ ਮੇਰੇ ਕੋਲ ਹਾਜ਼ਰ ਰਹਿੰਦੇ ਸੀ, ਪਰ ਪਰਮਾਤਮਿਕ ਤੌਰ ਤੇ ਮੇਰੇ ਕੋਲ ਇੱਕ ਬੰਦਾ ਹਾਜ਼ਰ ਨਹੀਂ ਰਹਿੰਦਾ ਸੀ। ਕਹਿੰਦਾ ਇਸ ਕਰਕੇ ਕਹਿੰਦਾ ਮੈਂ ਫੇਲ ਹੋਇਆ ਜੀ ਇਸ ਕੰਮ 'ਚ। ਮੈਨੂੰ ਲੱਗਦਾ ਵੀ ਰੱਬ ਦੇ ਜੇ ਨੇੜੇ ਲੱਗਿਆ ਤਾਂ ਮੈਂ ਹੀ ਲੱਗਿਆ, ਜਿਹੜੇ ਮੈਨੂੰ ਸੁਣਨ ਆਉਂਦੇ ਸੀ ਉਹਨਾਂ 'ਚੋਂ ਕੋਈ ਵੀ ਲਵੇ ਨਹੀਂ ਲੱਗਿਆ। ਸੰਤੀਏ, ਦੂਜਾ ਬੰਦਾ ਧਰਮਰਾਜ ਨੂੰ ਕਹਿੰਦਾ, ਮੈਂ ਗੋਰਖਨਾਥ ਦੇ ਟਿੱਲੇ ਤੇ ਜਾ ਕੇ ਬਹਿ ਗਿਆ, ਬੜੇ ਟੱਲ ਖੜਕਾਏ, ਕੰਨਾਂ 'ਚ ਨੱਤੀਆਂ ਵੀ ਪਾਈਆਂ, ਸਾਧੂ ਰੰਗਾ ਗੇਰੂਆ ਚੋਲਾ ਵੀ ਪਾਇਆ, ਲੋਕ ਵੀ ਮੇਰੇ ਕੋਲੇ ਆਏ, ਪਰ ਮੈਂ ਕਾਮਯਾਬ ਨਹੀਂ ਹੋਇਆ।
ਸੰਤੀ, ਇਹ ਤੀਜਾ ਬੰਦਾ ਧਰਮਰਾਜ ਨੂੰ ਕਹਿੰਦਾ ਵੀ ਮੈਂ ਕਿਸੇ ਮੰਦਰ 'ਚ ਪੁਜਾਰੀ ਲੱਗ ਗਿਆ, ਪੁਜਾਰੀ ਲੱਗਿਆ, ਬੜਾ ਰਾਮ ਨਾਮ ਜਪਾਇਆ, ਬੜੇ ਭਗਤਾਂ ਦੀਆਂ ਕਹਾਣੀਆਂ ਸੁਣਾਈਆਂ, ਪੂਰਨ ਭਗਤ ਮੈਂ ਸੁਣਾਇਆ, ਬੜੇ ਹੋਰ ਭਗਤ ਮੈਂ ਬੜੇ ਸੁਣਾਏ, ਪਰ ਲੋਕ ਕਿੱਥੇ ਸੁਣਦੇ ਆ? ਲੋਕ ਤਾਂ ਰਸ ਲੈਣ ਆਉਂਦੇ ਸੀ, ਪ੍ਰਮਾਤਮਾ ਵੱਲ ਤਾਂ ਕੋਈ ਵਧਦਾ ਹੀ ਨਹੀਂ ਸੀ। ਇਸ ਕਰਕੇ ਕਹਿੰਦਾ ਤੀਜਾ ਬੰਦਾ ਵੀ ਕਹਿੰਦਾ ਮੈਂ ਫੇਲ ਹੋਇਆ, ਜੇ ਰੱਬ ਦਾ ਨਾਂ ਜਪਿਆ ਤਾਂ ਮੈਂ ਹੀ ਜਪਿਆ, ਹੋਰ ਕਿਸੇ ਨੇ ਨਹੀਂ ਜਪਿਆ। ਮੈਂ ਕਿਹਾ ਸੰਤੀ, ਇਹ ਚੌਥਾ ਬੰਦਾ ਧਰਮਰਾਜ ਦੇ ਦਰਬਾਰ 'ਚ ਖੜਾ ਸੀ। ਧਰਮਰਾਜ ਕਹਿੰਦਾ ਵੀ ਤੂੰ ਕੀ ਚੀਜ਼ ਹੈ? ਕਹਿੰਦਾ ਜੀ ਮੈਂ ਬੁਢਲਾਡਾ ਡਿਪੂ 'ਚ ਡਰਾਈਵਰ ਸੀਗਾ। ਉਹ ਬੁਢਲਾਡਾ ਡਿਪੂ ਦੀ ਪੁਰਾਣੀ ਖਾਸੀਅਤ ਰਹੀ ਹੈ ਵੀ ਉਹਦੀਆਂ ਬੱਸਾਂ ਟੁੱਟੀਆਂ ਹੁੰਦੀਆਂ ਤੇ ਉਹਦੇ ਸ਼ੀਸ਼ੇ ਖੜਕਦੇ ਹੁੰਦੇ, ਤਾਕੀਆਂ ਫੁੱਟੀਆਂ ਹੁੰਦੀਆਂ ਤੇ ਡਰਾਈਵਰ ਵੀ ਫਿੜਕੇ ਜਿਹੇ ਵਾਲੇ ਹੁੰਦੇ, ਮਾੜਾ ਮੋਟਾ ਭੋਰਾ ਚਮਚਾ ਵੀ ਲਾਉਂਦੇ ਸੀ। ਤੇ ਉਹ ਸਵਾਰੀਆਂ ਜਦੋਂ ਕਹਿੰਦਾ ਮੈਂ ਚੜ੍ਹਾ ਲੈਂਦਾ ਸੀ, ਤੇ ਜਦੋਂ ਬੱਸ ਖੜਕਦੀ ਸੀ ਨਾ, ਉਦੂੰ ਬਾਅਦ ਤਾਂ ਫਿਰ ਵਾਹਿਗੁਰੂ ਵਾਹਿਗੁਰੂ ਕੁੱਲ ਜਪਦਾ ਸੀ। ਕਹਿੰਦਾ ਜਦੋਂ ਮੈਂ ਪਹਿਲੇ ਪਟਿਆਲੇ ਤੱਕ ਜਾਂਦਾ, ਪਟਿਆਲੇ ਤੱਕ ਹੀ ਸੜਕ ਦਾ ਬੁਰਾ ਹਾਲ ਸੀ। ਇਹ ਪੁਰਾਣੀ ਗੱਲ ਹੋਊਗੀ, ਹੁਣ ਤਾਂ ਸੜਕਾਂ ਥੋੜ੍ਹੀਆਂ ਥੋੜ੍ਹੀਆਂ ਵਧੀਆ ਵੀ ਹੋ ਗਈਆਂ। ਇਹ ਉਹ ਡਰਾਈਵਰ ਕਹਿੰਦਾ ਜੀ, ਤੇ ਸਾਰੀਆਂ ਸਵਾਰੀਆਂ ਡਰਦੀਆਂ ਡਰਦੀਆਂ ਇੱਕ ਅੱਡੇ ਤੋਂ ਦੂਜੇ ਅੱਡੇ ਤੱਕ ਵਾਹਿਗੁਰੂ ਵਾਹਿਗੁਰੂ ਕਰਕੇ ਆਪਦੀ ਜਾਨ ਬਚਾਉਂਦੀਆਂ ਸੀ। ਤੇ ਮੈਂ ਤਾਂ ਰੱਬ ਦਾ ਨਾਂ ਜਪਾਉਂਦਾ ਗਿਆ। ਅਗਲੇ ਅੱਡੇ ਤੋਂ ਫੇਰ ਚੜ੍ਹਦੀਆਂ, ਉਹ ਫੇਰ ਰੱਬ ਦਾ ਨਾਂ ਲੈਂਦੇ ਆ, ਕੋਈ ਵਾਹਿਗੁਰੂ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ। ਜਿਹੜੇ ਧਰਮ ਦਾ ਬੰਦਾ ਚੜ੍ਹਦਾ ਸੰਤੀ, ਉਹੀ ਉਸੇ ਧਰਮ 'ਚ ਗੜੁੱਚ ਹੋ ਜਾਂਦਾ ਵੀ ਬਚ ਕੇ ਵਗ ਜਾਈਏ ਘਰੇ, ਜਵਾਕ ਉਡੀਕਦੇ ਨੇ। ਉਦੂੰ ਬਾਅਦ ਫਿਰ ਅਗਲੇ ਬੱਸ ਅੱਡੇ ਤੋਂ ਕਹਿੰਦਾ ਐਂ ਕਰਦਾ ਕਰਦਾ ਧਰਮਰਾਜ ਜੀ ਮੈਂ ਪਟਿਆਲੇ ਪਹੁੰਚ ਜਾਂਦਾ। ਧਰਮਰਾਜ ਕਹਿੰਦਾ ਫੇਰ? ਫੇਰ ਕੀ? ਕਹਿੰਦਾ ਚਾਹ ਪਾਣੀ ਪੀ ਕੇ ਚਮਚਾ ਲਾ ਕੇ ਫੇਰ ਮੁੜ ਪੈਂਦੇ। ਆਉਂਦੇ ਹੋਏ ਫੇਰ ਵਾਹਿਗੁਰੂ ਰਾਮ ਨਾਮ ਅੱਲਾ ਜਪਾਉਂਦੇ ਹੀ ਆਉਂਦਾ। ਕਹਿੰਦਾ ਫੇਰ ਬੁਢਲਾਡੇ ਆ ਜਾਂਦਾ। ਫੇਰ ਕਹਿੰਦਾ ਆ ਕੇ ਕੋਈ ਮੈਂ ਸੌਂ ਜਾਂਦਾ। ਤੇ ਕਿੰਨੀਆਂ ਸਵਾਰੀਆਂ ਨੂੰ ਮੈਂ ਰਾਮ ਨਾਮ ਜਪਾਇਆ। ਧਰਮਰਾਜ ਕਹਿੰਦਾ ਮਿੱਤਰਾ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਤੂੰ ਜ਼ਰੂਰ ਸੁਰਗ 'ਚ ਜਾਵੇਂਗਾ।